ਨਮਸਕਾਰ। ਅੱਜ ਅਸੀਂ ਬੇਸਿਕਲੀ ਸਰਦੀਆਂ ਸ਼ੁਰੂ ਹੋ ਗਈਆਂ ਜ਼ਿਆਦਾ ਤੇ ਉਹਦੇ ਕਰਕੇ ਖਾਸ ਕਰਕੇ ਅਸੀਂ ਬੱਚਿਆਂ ਦੇ ਵਿੱਚ ਦੇਖ ਰਹੇ ਹਾਂ, ਅੱਜ ਕੱਲ੍ਹ ਕਾਫੀ ਜ਼ਿਆਦਾ ਬੱਚਿਆਂ ਨੂੰ ਬੁਖਾਰ ਆ ਰਿਹਾ ਹੈ, ਬੱਚਿਆਂ ਨੂੰ ਮਤਲਬ ਕਿ ਖਾਂਸੀ ਵਗੈਰਾ ਹੋ ਰਹੀ, ਛੋਟੇ ਬੱਚਿਆਂ ਨੂੰ ਖਾਸ ਕਰਕੇ ਬਹੁਤ ਪ੍ਰੋਬਲਮ ਆ ਰਹੀ। ਇਹ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਹਰਵਿੰਦਰ ਸਿੰਘ ਰਾਣਾ ਜੀ, ਇਹ ਪੀਡੀਆਟ੍ਰੀਸ਼ੀਅਨ ਨੇ, ਨਿਓਨੋਟੋਲੋਜਿਸਟ ਨੇ। ਬੇਸਿਕਲੀ ਇਹ ਇਸ ਕਰਕੇ ਮੈਂ ਜ਼ਰੂਰੀ ਰੱਖਿਆ ਕਿਉਂਕਿ ਅੱਜ ਕੱਲ੍ਹ ਡਾਕਟਰ ਸਾਹਿਬ, ਜਿਵੇਂ ਤੁਸੀਂ ਤਾਂ ਤੁਹਾਡੇ ਕੋਲ ਆਉਂਦੇ ਆ ਹੁਣ ਬੱਚੇ, ਕਿਉਂਕਿ ਕਿਸੇ ਨੂੰ ਬੁਖਾਰ ਹੋ ਰਿਹਾ ਹੈ, ਕਿਸੇ ਨੂੰ ਨਮੂਨੀਆ ਹੋ ਰਿਹਾ। ਕਿ ਕੋਈ ਮੈਂ ਦੇਖਿਆ ਸਰ, ਇੱਕ ਦਿਨ ਬੱਚਾ ਆਇਆ ਸੀ, ਤੁਸੀਂ ਉਸ ਦਿਨ ਸ਼ਾਇਦ ਤੁਹਾਨੂੰ ਕੋਈ ਮੈਰਿਜ ਸੀਗੀ,
ਹੂੰ ਹੂੰ
ਪਿਛਲੇ ਚਾਰ ਦਿਨ ਤੋਂ ਖਾ ਪੀ ਨਹੀਂ ਰਿਹਾ ਸੀ ਬੱਚਾ ਕੁਝ ਵੀ, ਹੈ ਨਾ?
ਹਾਂਜੀ
ਤੇ ਕਿਉਂਕਿ ਆਮ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਆਪਾਂ ਨੂੰ ਬੱਚੇ ਨੂੰ ਚਾਹੀਦਾ ਕੀ ਹੈ। ਜੇ ਬੱਚਾ ਦੁੱਧ ਨਹੀਂ ਪੀ ਰਿਹਾ ਜਾਂ ਘੱਟ ਪੀ ਰਿਹਾ, ਮਾਂ ਨੂੰ ਲੱਗਦਾ ਥੋੜਾ ਜਿਹਾ ਪੀਤਾ ਸੀ ਬਾਅਦ 'ਚ, ਕਿਉਂਕਿ ਬੱਚੇ ਨੂੰ ਪਾਣੀ ਦੀ ਕਮੀ, ਤੁਸੀਂ ਫਿਰ ਗੱਲ ਕੀਤੀ ਹੋਣੀ ਸਾਡੇ ਐਮਓ ਨਾਲ, ਫਿਰ ਤੁਸੀਂ ਆਈਵੀ ਫਲੂਇਡ ਆ, ਕਿਉਂਕਿ ਘਰਦਿਆਂ ਨੂੰ ਨਹੀਂ ਪਤਾ ਹੁੰਦਾ ਵੀ ਗਲੂਕੋਸ, ਉਹਨਾਂ ਨੂੰ ਐ ਹੁੰਦਾ ਵੀ ਛਾਤੀ ਰੁਕੀ ਹੋਈ, ਗਲੂਕੋਸ ਨਹੀਂ ਲਾਣਾ।
ਹੂੰ
ਬੇਸਿਕਲੀ ਮੈਂ ਤਾਂ ਸਪੈਸ਼ਲੀ ਇਹਨਾਂ ਚੀਜ਼ਾਂ ਵਾਸਤੇ ਕੇਅਰ ਦਿੰਦਾ ਕਿਉਂਕਿ ਅੱਜ ਕੱਲ੍ਹ ਬੱਚੇ ਕਿਸੇ ਦੇ ਇੱਕ ਹੈ ਜਾਂ ਦੋ ਹੈ, ਬਹੁਤ ਜ਼ਿਆਦਾ ਬੱਚੇ ਨਹੀਂ ਹੈ। ਆਪਾਂ ਬਹੁਤ ਮਿਹਨਤ ਤੇ ਬਹੁਤ ਹੀ ਮਤਲਬ ਕਿ ਪਿਆਰ, ਬਹੁਤ ਹੀ ਖਰਚਾ ਕਰਕੇ ਅੱਜ ਕੱਲ੍ਹ ਬੱਚਿਆਂ ਨੂੰ ਪਹਿਲੇ ਤਾਂ ਪੈਦਾ ਕਰਨ ਵੇਲੇ ਇੰਨਾ ਕੁਝ ਮਿਹਨਤ ਕਰਨੀ ਪੈਂਦੀ ਵੀ ਐਨੇ ਟੈਸਟ ਮਹਿੰਗੇ ਹੋ ਗਏ ਤੇ ਇੰਨਾ, ਕਿਉਂਕਿ ਅੱਜ ਕੱਲ੍ਹ ਸਾਡੀ ਹੈਲਥ ਵੀ ਇੱਦਾਂ ਦੀ ਨਹੀਂ ਰਹੀ ਵੀ ਆਪਾਂ ਦਸ ਦਸ ਬੱਚੇ ਜੰਮੀਏ ਜਿਵੇਂ ਪਹਿਲੇ ਹੁੰਦਾ ਸੀ ਨਾ, ਕਿਉਂਕਿ ਸਾਡਾ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ ਹੁਣ।
ਬਿਲਕੁਲ।
ਸੋ ਮੈਂ ਡਾਕਟਰ ਸਾਹਿਬ ਇਹ ਪੁੱਛਣਾ ਚਾਹੁੰਦਾ ਵੀ ਆਪਾਂ ਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ, ਜਿਵੇਂ ਹੁਣ ਸਰਦੀ ਜ਼ਿਆਦਾ ਆਈ ਤੇ ਬੱਚਿਆਂ ਨੂੰ ਕਿਹੜੀ ਕਿਹੜੀ ਪ੍ਰੋਬਲਮ ਆਮ ਹੋ ਸਕਦੀ ਜਿੱਥੇ ਜਲਦੀ ਤੋਂ ਜਲਦੀ ਬੱਚਿਆਂ ਨੂੰ ਦਿਖਾਉਣਾ ਚਾਹੀਦਾ ਤੁਹਾਨੂੰ?
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਸਰ ਆਪਾਂ ਇਹੀ ਗੱਲ ਕਰਾਂਗੇ ਕਿ ਇਹ ਤਾਂ ਸਰ ਤੁਸੀਂ ਕਿਹਾ ਕਿ ਕਦੋਂ ਬਹੁਤ ਜ਼ਰੂਰਤ ਹੈ ਕਿ ਦਿਖਾਓ, ਬਟ ਉਸ ਤੋਂ ਪਹਿਲਾਂ ਸਰ ਆਪਾਂ ਇਹ ਗੱਲ ਕਰਦੇ ਹਾਂ ਕਿ ਵੀ ਕਈ ਵਾਰੀ ਜਿਵੇਂ ਆਪਾਂ ਹੁਣ ਸਰਦੀਆਂ 'ਚ ਦੇਖਦੇ ਹਾਂ ਸਰ, ਖਾਂਸੀ ਜ਼ੁਕਾਮ ਆਮ ਹੈ ਤੇ ਇਹਦੇ ਵਿੱਚ ਸਰ ਘਰ ਦੇ ਕਈ ਵਾਰੀ ਜਲਦੀ ਵੀ ਪੈਨਿਕ ਕਰ ਜਾਂਦੇ ਨੇ ਕਿ ਵੀ ਹਜੇ ਖਾਂਸੀ ਅੱਜ ਪਹਿਲਾ ਦਿਨ ਹੀ ਹੈ, ਚਲੋ ਜੀ ਡਾਕਟਰ ਦੇ ਕੋਲ, ਜਾਂ ਈਵਨ ਡਾਕਟਰ ਕੋਲ ਵੀ ਨਹੀਂ, ਖੁਦ ਮੈਡੀਸਿਨਸ ਲੈਣ ਲੱਗ ਜਾਂਦੇ ਨੇ ਆਪਣੇ ਕੈਮੀਕਲ ਮੈਡੀਕਲ ਸਟੋਰਸ ਤੋਂ ਜਾਂ ਕੁਛ ਹੈ।
ਹਾਂਜੀ। ਹਾਂਜੀ,
ਕਿ ਆਪਾਂ ਪਹਿਲਾਂ ਇਹ ਸਰ ਗੱਲ ਕਰਦੇ ਕਿ ਕਦੋਂ ਤੁਹਾਨੂੰ ਡਾਕਟਰ ਨੂੰ ਵਿਜ਼ਿਟ ਕਰਨਾ ਚਾਹੀਦਾ।
ਠੀਕ ਹੈ ਸਰ।
ਸਰ ਸਭ ਤੋਂ ਪਹਿਲਾਂ ਤਾਂ ਅਗਰ ਸਰ ਮੰਨ ਲਓ ਬੱਚੇ ਨੂੰ ਖਾਂਸੀ ਹੈ, ਜ਼ੁਕਾਮ ਹੈ, ਤੇ ਆਪਾਂ ਨੂੰ ਕਮ ਸੇ ਕਮ ਅਗਰ ਹਫਤੇ ਤੋਂ ਜ਼ਿਆਦਾ ਖਾਂਸੀ ਚੱਲ ਰਹੀ ਹੈ, ਇਕੱਲੀ ਖਾਂਸੀ ਹੈ, ਸੁੱਕੀ ਖਾਂਸੀ ਜਿਹਨੂੰ ਅਸੀਂ ਕਹਿੰਦੇ ਹਾਂ, ਫਿਰ ਸਾਨੂੰ ਜਾਂ ਮਿਨੀਮਮ ਪੰਜ ਦਿਨ ਦੀ ਖਾਂਸੀ ਹੈ, ਫਿਰ ਵੀ ਬੱਚਾ ਠੀਕ ਨਹੀਂ ਹੋ ਰਿਹਾ, ਫਿਰ ਡਾਕਟਰ ਕੋਲ ਜਾਓ, ਉਹਦੀ ਸਲਾਹ ਲਓ। ਦੂਜੇ ਨੰਬਰ ਤੇ ਸਰ ਅਗਰ ਬੱਚੇ ਨੂੰ ਖਾਂਸੀ ਦੇ ਨਾਲ ਬੁਖਾਰ ਹੈ ਹਾਈ ਗ੍ਰੇਡ, ਕਿ ਇੱਕ ਸੌ ਇੱਕ ਇੱਕ ਸੌ ਦੋ ਤੋਂ ਜ਼ਿਆਦਾ ਨਾਲ ਬੁਖਾਰ ਵੀ ਆ ਰਿਹਾ ਖਾਂਸੀ ਦੇ, ਫਿਰ ਇੰਨੀ ਵੇਟ ਨਹੀਂ ਕਰਨੀ, ਫਿਰ ਤੁਸੀਂ ਪਹਿਲੇ ਜਾਂ ਦੂਜੇ ਦਿਨ ਹੀ ਡਾਕਟਰ ਨੂੰ ਮਿਲਣਾ ਹੈ। ਤੀਜੇ ਨੰਬਰ ਤੇ ਸਰ ਅਗਰ ਬੱਚੇ ਨੂੰ ਖਾਂਸੀ ਦੇ ਨਾਲ ਜਿਵੇਂ ਉਲਟੀ ਵੀ ਆ ਰਹੀ ਹੈ ਜਾਂ ਬੱਚੇ ਦੀ ਓਰਲ ਇੰਟੇਕ ਕਾਫੀ ਜ਼ਿਆਦਾ ਘੱਟ ਗਈ, ਫਿਰ ਵੀ ਤੁਹਾਨੂੰ ਤੁਰੰਤ ਮਿਲਣਾ ਚਾਹੀਦਾ। ਬਟ ਸਰ ਇਹ ਤੋਂ ਉਲਟ ਹੁੰਦਾ ਛੋਟੇ ਬੱਚਿਆਂ 'ਚ ਕਿ ਸਰ ਛੇ ਮਹੀਨੇ ਤੋਂ ਛੋਟੇ ਬੱਚੇ ਜਿਹੜੇ ਨੇ ਜਾਂ ਸਾਲ ਤੱਕ ਹੀ ਲਗਾ ਲਓ, ਉਹਨਾਂ 'ਚ ਖਾਂਸੀ ਬਹੁਤ ਘੱਟ ਹੁੰਦੀ ਹੈ, ਨਾ ਮਾਤਰ ਹੀ ਹੁੰਦੀ ਹੈ ਕਿ ਬਿਨਾਂ ਕਿਸੇ ਪੈਥੋਲੋਜੀ ਤੋਂ ਖਾਂਸੀ ਹੋਵੇ, ਤਾਂ ਉਹਨਾਂ ਵਿੱਚ ਤਾਂ ਸਰ ਅਗਰ ਖਾਂਸੀ ਸ਼ੁਰੂ ਹੀ ਹੁੰਦੀ ਹੈ ਉਦੋਂ ਹੀ ਸਾਨੂੰ ਬੱਚਿਆਂ ਦੇ ਡਾਕਟਰ ਨੂੰ ਮਿਲਣਾ ਚਾਹੀਦਾ।
ਤੇ ਹੁਣ ਸਰ ਅਸੀਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਅੱਜ ਕੱਲ੍ਹ ਕੇਸਿਸ ਜਿਵੇਂ ਨਿਮੋਨੀਆ ਦੇ ਕਾਫੀ ਜ਼ਿਆਦਾ ਆ ਰਹੇ ਨੇ ਜਾਂ ਬ੍ਰੌਂਕਿਓਲਾਈਟਸ ਦੇ ਕਾਫੀ ਜ਼ਿਆਦਾ ਕੇਸਿਸ ਆ ਰਹੇ ਨੇ, ਉਹ ਇਹੀ ਲੱਛਣ ਸਰ ਬੱਚਿਆਂ ਦੇ ਵਿੱਚ ਧਿਆਨ ਰੱਖਣੇ ਜਿਹੜੇ ਮੈਂ ਦੱਸੇ ਕਿ ਅਗਰ ਖਾਂਸੀ ਦੇ ਨਾਲ ਨਾਲ ਬੱਚੇ ਦਾ ਖਾਣ ਪੀਣ ਘਟ ਗਿਆ ਹੈ ਜਾਂ ਨਾਲ ਬੱਚੇ ਨੂੰ ਬਹੁਤ ਹੀ ਬੁਖਾਰ ਆ ਰਿਹਾ, ਉਲਟੀਆਂ ਆ ਰਹੀਆਂ, ਤਾਂ ਤੁਰੰਤ ਸਾਨੂੰ ਡਾਕਟਰ ਨੂੰ ਮਿਲਣਾ ਚਾਹੀਦਾ ਹੈ। ਤੇ ਸਰ ਪਹਿਲਾਂ ਇਹ ਗੱਲ ਮੈਂ ਤਾਂ ਕੀਤੀ ਕਿ ਵੀ ਇਹ ਮੈਂ ਦੇਖਿਆ ਸਰ ਕਾਫੀ ਜਿਵੇਂ ਮੇਰੇ ਕੋਲ ਆਉਂਦੇ ਨੇ, ਉਹ ਨਾਲ ਉਹਨਾਂ ਨੇ ਦਵਾਈਆਂ ਚੁੱਕੀਆਂ ਹੁੰਦੀਆਂ ਆਪਣੀ, ਤੇ ਉਹ ਹਰ ਬੱਚੇ ਨੂੰ ਸਰ ਐਂਟੀਬਾਇਓਟਿਕ ਦਿੱਤੇ ਹੁੰਦੇ ਨੇ ਤੇ ਨਾਲ ਮਤਲਬ ਖੰਘ ਦੀਆਂ ਵੀ ਇੰਨੀਆਂ ਇੰਨੀਆਂ ਦਵਾਈਆਂ ਜਿਨ੍ਹਾਂ ਦੀ ਸਰ ਲੋੜ ਨਹੀਂ ਹੈ, ਕਿ ਉਹ ਬੱਚੇ ਨੂੰ ਫਾਇਦੇ ਦੇ ਨਾਲ ਇੱਕ ਤਾਂ ਦਵਾਈਆਂ ਦੇ ਨੁਕਸਾਨ ਹੈ ਸਰ, ਤੇ ਲੌਂਗ ਰਨ ਦੇ ਵਿੱਚ ਐਂਟੀਬਾਇਓਟਿਕ ਵੀ ਜਿਵੇਂ ਵਰਤੇ ਜਾਂਦੇ ਉਹਨਾਂ ਦੇ ਅਲੱਗ ਤੋਂ ਨੁਕਸਾਨ ਨੇ।
ਹੂੰ ਬਿਲਕੁਲ ਠੀਕ ਹੈ ਸਰ।
ਤਾਂ ਮਤਲਬ ਕਿ ਆਪਾਂ ਨੂੰ ਇਹ ਤਾਂ ਹੈ ਹੀ ਹੈ ਕਿ ਕਦੋਂ ਜਾਣਾ, ਬਟ ਇਹ ਵੀ ਪਤਾ ਹੋਣਾ ਚਾਹੀਦਾ ਕਦੋਂ ਅਸੀਂ ਘਰੇ ਹੀ ਰੁਕੀਏ, ਹਜੇ ਇੰਨਾ ਘਬਰਾਉਣ ਵਾਲੀ ਗੱਲ ਨਹੀਂ ਹੈ।
ਹਾਂ,
ਤਾਂ ਇਹ ਸਰ ਮੈਂ ਜ਼ਰੂਰ ਮੈਨੂੰ ਸੀ ਕਿ ਇਹ ਸ਼ੇਅਰ ਆਪਾਂ ਕਰਨੀ ਚਾਹੀਦੀ ਹੈ।
ਨਹੀਂ ਸਰ, ਇਹ ਮਤਲਬ ਕਿੰਨੀ ਦੇਰ ਤੱਕ ਟੈਨਸ਼ਨ ਨਹੀਂ ਹੁੰਦੀ? ਕਿੰਨੇ ਕਿੰਨੇ ਸਾਲ ਤੱਕ ਬੱਚਾ, ਮਤਲਬ ਛੇ ਮਹੀਨੇ ਸਾਲ ਤੱਕ, ਮਤਲਬ ਰਿਸਕ ਜ਼ਿਆਦਾ ਕਿੱਥੇ ਹੁੰਦਾ ਸਰ?
ਨਹੀਂ ਸਰ, ਮਤਲਬ ਕਿ ਜਿੱਦਾਂ ਛੇ ਮਹੀਨੇ ਤੋਂ ਛੋਟੇ ਬੱਚੇ ਦੇ ਵਿੱਚ ਤਾਂ ਖਾਂਸੀ ਹੋਣਾ ਇੱਕ ਐਬਨੋਰਮੈਲਿਟੀ ਮੰਨੀ ਜਾਂਦੀ ਹੈ।
ਹਾਂ, ਛੇ ਮਹੀਨੇ ਤੋਂ ਪਹਿਲੇ ਦੇ ਬੱਚੇ ਨੂੰ ਤੁਸੀਂ ਕਹਿੰਦੇ ਵੀ ਡਾਕਟਰ ਨੂੰ ਜੇ ਖਾਂਸੀ ਵੀ ਹੋਗੀ ਤਾਂ ਵੀ ਡਾਕਟਰ ਨੂੰ ਦਿਖਾਓ।
ਹਾਂ ਬਿਲਕੁਲ, ਉਦੋਂ ਹੀ ਜਾਓ, ਕਿਉਂਕਿ ਉਹਨਾਂ ਦੇ ਵਿੱਚ ਬ੍ਰੌਂਕਿਓਲਾਈਟਿਸ ਸਰ ਜੋ ਇੱਕ ਜਾਨਲੇਵਾ ਵੀ ਬਿਮਾਰੀ ਬਣ ਜਾਂਦੀ ਹੈ, ਉਹਦਾ ਇਲਾਜ ਘਰੇ ਨਹੀਂ ਕੁਛ ਹੁੰਦਾ, ਉਹਨੂੰ ਆਪਾਂ ਹਸਪੀਟਲ ਦੇ ਵਿੱਚ ਜਿਵੇਂ
ਹਾਂ, ਬੱਚਾ ਬੱਚਾ ਖੁਦ ਵੀ ਇੰਨਾ ਐਕਟਿਵ ਨਹੀਂ ਹੁੰਦਾ ਉਸ ਮਾਮਲੇ।
ਜਿਵੇਂ ਆਪਾਂ ਲੋਕੀ ਆਮ ਸਰ ਆਉਂਦੇ ਨੇ, ਉਹ ਕਹਿੰਦੇ ਨੇ ਬੱਚੇ ਦੀਆਂ ਪਸਲੀਆਂ ਚੱਲਣ ਲੱਗ ਗਈਆਂ ਜਾਂ ਕੁਛ ਨੇ, ਬਟ ਉਹ ਮਤਲਬ ਕਿ ਛੋਟੇ ਬੱਚੇ ਦੇ ਵਿੱਚ ਖਾਸ ਕਰ ਛੇ ਮਹੀਨੇ ਤੋਂ ਛੋਟੇ ਅਗਰ ਥੋੜੀ ਵੀ ਉਹ ਖਾਂਸੀ ਕਰਦਾ ਉਦੋਂ ਹੀ ਡਾਕਟਰ ਨੂੰ ਮਿਲਣਾ ਚਾਹੀਦਾ। ਉਸ ਤੋਂ ਉੱਪਰ ਸਰ ਜਿਵੇਂ ਮੈਂ ਤੁਹਾਨੂੰ ਕਿਹਾ ਜਦੋਂ ਬੱਚਾ ਸਾਲ ਟੱਪ ਗਿਆ ਉਦੋਂ ਆਪਾਂ ਵੇਟ ਕਰ ਸਕਦੇ ਹਾਂ। ਉਸ ਤੋਂ ਇਲਾਵਾ ਸਰ ਅਗਰ ਆਪਾਂ ਲੌਂਗ ਇੱਕ ਗੱਲ ਕਰੀਏ ਕਿ ਹਰ ਬੱਚੇ ਨੂੰ ਸਰ ਆਮ ਅਗਰ ਛੇ ਤੋਂ ਅੱਠ ਵਾਰ ਖਾਂਸੀ ਹੁੰਦੀ ਹੈ ਜੋ ਕਿ ਆਪਣੇ ਆਪ ਤਿੰਨ ਪੰਜ ਦਿਨ ਹਫ਼ਤੇ ਦੇ ਵਿੱਚ ਹਟ ਜਾਂਦੀ ਹੈ, ਤਾਂ ਘਬਰਾਉਣ ਦੀ ਲੋੜ ਨਹੀਂ। ਬਟ ਹਾਂ ਅਗਰ ਸਾਲ ਦੇ ਵਿੱਚ ਦਸ ਬਾਰਾਂ ਵਾਰ ਤੋਂ ਜ਼ਿਆਦਾ ਖਾਂਸੀ ਹੋਈ ਜਾ ਰਹੀ ਬੱਚੇ ਨੂੰ ਬਾਰ-ਬਾਰ, ਫਿਰ ਆਪਾਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ, ਕਿਉਂਕਿ ਸਰ ਫਿਰ ਉਹ ਦੂਜੇ ਪਾਸੇ ਕੀ ਹੋ ਜਾਂਦਾ, ਕੋਈ ਅਸਥਮਾ ਹੈ।
ਹੂੰ ਬੱਚੇ ਨੂੰ ਨਾਲ ਬੁਖਾਰ ਹੈ, ਜਿਵੇਂ ਛੋਟਾ ਮੰਨ ਲਓ ਮਹੀਨੇ ਦਾ ਬੱਚਾ ਹੈ ਜਾਂ ਪੰਦਰਾਂ ਦਿਨ ਦਾ ਬੱਚਾ ਹੈ ਜਾਂ ਦੋ ਮਹੀਨੇ ਦਾ ਬੱਚਾ ਹੈ, ਫਿਰ ਉਹ ਕਿੰਨਾ ਰਿਸਕ ਹੁੰਦਾ ਵੀ ਜੇ ਆਪਾਂ ਨੂੰ ਜਲਦੀ ਤੋਂ ਜਲਦੀ, ਕਿਉਂਕਿ ਨਾ ਉਹ ਖਾਸ ਕਰਕੇ ਕੀ ਕਰਦੇ ਸਰ, ਉਹ ਲੋਕਲ ਜਿੱਥੇ ਵੀ ਡਾਕਟਰ ਹੁੰਦਾ ਉਹਨੂੰ ਤੋਂ ਦਵਾਈ ਲੈ ਲੈਣੀ, ਜੇ ਬੁਖਾਰ ਨਹੀਂ ਠੀਕ ਹੋਇਆ ਫਿਰ ਉਹਦੇ ਕੋਲ ਚਲ ਜਾਣਾ, ਫਿਰ ਵੀ ਨਹੀਂ ਠੀਕ ਹੈ ਫਿਰ ਕੋਈ ਸੁਣਨਾ ਜੀ ਫਲਾਣਾ ਬੰਦਾ ਬੱਚਿਆਂ ਦਾ ਡਾਕਟਰ ਹੈ ਜੀ, ਜਦ ਕਿ ਵਿਚਾਰਾ ਪੀਡੀਆਟ੍ਰੀਸ਼ੀਅਨ ਨਹੀਂ ਹੁੰਦਾ।
ਹੂੰ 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 ਬਿਲਕੁਲ ਹੂੰ ਬਿਲਕੁਲ
ਆਮ ਤੌਰ ਤੇ ਉਹਨਾਂ ਕੋਲ ਬੱਚੇ ਜਾਂਦੇ ਹੁੰਦੇ ਤੇ ਲੇਕਿਨ ਉਹ ਫਿਰ ਉੱਥੇ ਚੱਲ ਜਾਂਦੇ, ਉਹ ਕਈ ਵਾਰੀ ਇੰਨੇ ਸਿੱਕ ਹੋ ਜਾਂਦੇ ਫਿਰ ਸਾਨੂੰ ਵੀ ਕਈ ਵਾਰੀ ਵੈਂਟੀ ਤੇ ਪਾ ਕੇ ਵੀ ਬਚਾ ਨਹੀਂ ਪਾਉਂਦੇ ਉਹਨਾਂ ਨੂੰ ਆਪਾਂ, ਹੈ ਨਾ ਸਰ?
ਮੁਸ਼ਕਿਲ ਮੁਸ਼ਕਿਲ ਜਿਹੜੇ ਤਾਂ ਛੋਟੇ ਬੱਚੇ ਨੇ ਛੇ ਮਹੀਨੇ ਤੋਂ, ਉਹਨਾਂ ਦੇ ਵਿੱਚ ਤਾਂ ਸਰ ਬਸ ਵੱਧ ਤੋਂ ਵੱਧ ਕਿ ਆਪਾਂ ਅਗਰ ਇਕੱਲਾ ਕੋਲਡ ਹੈ ਉਹਦੇ ਲਈ ਆਪਾਂ ਵੇਟ ਕਰ ਸਕਦੇ ਹਾਂ।
ਹੂੰ
ਉਸ ਤੋਂ ਇਲਾਵਾ ਅਗਰ ਖਾਂਸੀ ਹੈ ਉਹਦਾ ਤਾਂ ਮਾਈਲਡ ਵੀ ਸਰ ਅਗਰ ਫੀਵਰ ਹੰਡਰਡ ਡਿਗਰੀ ਵੀ ਹੈ, ਸਿਰਫ ਤੁਸੀਂ ਸਿੱਧੇ ਹੀ ਡਾਕਟਰ ਨੂੰ ਮਿਲੋ, ਪੀਡੀਆਟ੍ਰੀਸ਼ੀਅਨ ਨੂੰ, ਛੋਟੇ ਬੱਚਿਆਂ ਦਾ। ਉਸ ਤੋਂ ਸਰ ਵੱਡੇ ਬੱਚੇ ਜਿਵੇਂ ਮੈਂ ਕਿਹਾ ਇਕੱਲੀ ਖਾਂਸੀ ਹੈ ਤੁਸੀਂ ਵੇਟ ਕਰ ਸਕਦੇ ਹੋ, ਬਟ ਨਾਲ ਅਗਰ ਬੁਖਾਰ ਹੈ ਤਾਂ ਤੁਹਾਨੂੰ ਤੁਰੰਤ ਮਿਲਣਾ ਚਾਹੀਦਾ, ਕਿਉਂਕਿ ਉਹਦੇ 'ਚ ਫਿਰ ਡਾਕਟਰ ਉਸੇ ਟਾਈਮ ਛਾਤੀ ਸੁਣ ਲੈਂਦਾ ਹੈ ਕਿ ਕਿਵੇਂ ਦੇ ਸਾਊਂਡਸ ਨੇ, ਬਹੁਤ ਕੁਝ ਪਤਾ ਲੱਗ ਜਾਂਦਾ, ਜਾਂ ਹਲਕੇ ਫੁਲਕੇ ਟੈਸਟ ਕਰਾ ਕੇ ਵੀ ਪਤਾ ਚੱਲ ਜਾਂਦਾ। ਕਿਉਂਕਿ ਅੱਜ ਕੱਲ੍ਹ ਅਗਰ ਬੁਖਾਰ ਨਾਲ ਹੈ ਤਾਂ ਨਿਮੋਨੀਆ ਦੇ ਬਹੁਤ ਜਿਵੇਂ ਕੇਸਿਸ ਆ ਰਹੇ ਆ, ਬੁਖਾਰ ਅਗਰ ਆ ਰਿਹਾ ਫਿਰ ਸਾਨੂੰ ਤੁਰੰਤ ਹੀ ਬੱਚਿਆਂ ਦੇ ਡਾਕਟਰ ਨੂੰ ਮਿਲਣਾ ਚਾਹੀਦਾ। ਜਾਂ ਨਾਲ ਜਿਵੇਂ ਉਲਟੀ ਬੱਚਾ ਬਹੁਤ ਕਰ ਰਿਹਾ, ਖਾਣ ਪੀਣ ਘੱਟ ਹੈ ਬੱਚੇ ਦਾ, ਫਿਰ ਆਪਾਂ ਨੂੰ ਸਰ ਤੁਰੰਤ ਹੀ ਡਾਕਟਰ ਨੂੰ ਬੱਚਿਆਂ ਦੇ ਮਿਲਣਾ ਚਾਹੀਦਾ ਸਰ ਉਹਦੇ ਵਿੱਚ।
ਬਿਲਕੁਲ ਠੀਕ ਹੈ। ਦੇਖੋ, ਬਿਲਕੁਲ ਡਾਕਟਰ ਸਾਹਿਬ ਦੀ ਗੱਲ ਠੀਕ ਹੈ, ਜਿਹੜੇ ਇੱਕ ਦਿਨ ਤੋਂ ਲੈ ਕੇ ਛੇ ਮਹੀਨੇ ਤੱਕ ਬੱਚੇ ਹੈ, ਖਾਸ ਕਰਕੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਹੱਥ ਜੋੜ ਕੇ, ਉਹਨਾਂ ਨੂੰ ਜਦੋਂ ਵੀ ਕਿਤੇ ਕੋਈ ਖਾਂਸੀ ਹੁੰਦੀ ਹੈ, ਛੋਟੀ ਥੋੜੀ ਖਾਂਸੀ ਹੁੰਦੀ ਹੈ ਜਾਂ ਜ਼ਿਆਦਾ ਹੁੰਦੀ ਹੈ, ਜਾਂ ਬੁਖਾਰ ਹੁੰਦਾ ਜਾਂ ਨਹੀਂ ਹੁੰਦਾ, ਕਿਉਂਕਿ ਜੇ ਉਹਨੂੰ ਇੱਕ ਸੌ ਇੱਕ ਬੁਖਾਰ ਵੀ ਹੋ ਗਿਆ ਮਹੀਨੇ ਦੇ ਬੱਚੇ ਨੂੰ, ਤਾਂ ਉਹ ਇਹ ਸਮਝ ਲਓ ਵੀ ਜੇ ਦੋ ਦਿਨ ਵੀ ਰਹਿ ਗਏ ਤਾਂ ਮੈਨਿੰਜਾਈਟਿਸ ਹੋ ਜਾਏਗਾ ਨਾ ਸਰ, ਕਿਉਂਕਿ ਦਿਮਾਗੀ ਬੁਖਾਰ ਹੋਣ ਦੀ ਪੋਸੀਬਿਲਿਟੀ ਰਹਿੰਦੀ ਹੈ।
ਬਿਲਕੁਲ ਬਿਲਕੁਲ
ਤੇ ਮੇਰੀ ਰਿਕੁਐਸਟ ਇਹ ਹੈ ਵੀ ਇੱਕ ਦਿਨ ਤੋਂ ਲੈ ਕੇ ਜਿਹੜੇ ਛੇ ਮਹੀਨੇ ਤੱਕ ਦੇ ਬੱਚੇ ਹੈ, ਉਹਨਾਂ ਨੂੰ ਜਦੋਂ ਵੀ ਕੋਈ ਥੋੜੀ ਬਹੁਤੀ ਪ੍ਰੋਬਲਮ ਆਉਂਦੀ ਹੈ ਤੇ ਉਦੋਂ ਹੀ ਨਾਲ ਦੀ ਨਾਲ ਡਾਕਟਰ ਸਾਹਿਬ ਨੂੰ ਜ਼ਰੂਰ ਦਿਖਾਓ ਬੱਚਿਆਂ ਵਾਲੇ ਨੂੰ, ਕਿਉਂਕਿ ਤੁਹਾਡੀ ਫਿਰ ਉਹ ਪ੍ਰੋਬਲਮ ਨਾਲ ਦੀ ਨਾਲ ਹੱਲ ਹੋ ਜਾਏਗੀ। ਦੂਜਾ ਦੂਜਾ ਨੰਬਰ, ਬਿਨਾਂ ਮਤਲਬ ਤੋਂ ਕਿਸੇ ਵੀ ਦਵਾਈ ਨੂੰ ਤੁਸੀਂ ਉਹਨਾਂ ਬੱਚਿਆਂ ਨੂੰ ਨਾ ਦਿਓ, ਕੋਈ ਜ਼ੁਕਾਮ ਦੀ, ਖਾਂਸੀ ਦੀ ਬਿਨਾਂ ਗੱਲ ਤੋਂ ਨਾ ਦਿਓ, ਕਿਉਂਕਿ ਤੁਹਾਡੇ ਬੱਚੇ ਦਾ ਖੁਦ ਦਾ ਨੁਕਸਾਨ ਹੈ, ਉਹਦੀ ਇਮਿਊਨਿਟੀ ਵੀ ਘਟੇਗੀ ਤੇ ਉਹਨੂੰ ਹੌਲੀ ਹੌਲੀ ਦਵਾਈਆਂ ਕੰਮ ਕਰਨੀਆਂ ਵੀ ਬੰਦ ਕਰ ਜਾਣਗੀਆਂ, ਹੈ ਨਾ ਸਰ?
ਬਿਲਕੁਲ ਸਰ,
ਤੇ ਜਿਹੜੇ ਛੇ ਮਹੀਨੇ ਤੋਂ ਤਿੰਨ ਚਾਰ ਸਾਲ ਦੇ ਬੱਚੇ ਹੈ, ਉਹਨਾਂ ਨੂੰ ਡਾਕਟਰ ਸਾਹਿਬ ਜਿਵੇਂ ਕਹਿੰਦੇ ਨੇ ਵੀ ਤੁਸੀਂ ਜੇ ਉਹਨਾਂ ਨੂੰ ਸਿੰਪਲ ਖਾਂਸੀ ਜ਼ੁਕਾਮ ਹੁੰਦਾ, ਤੁਸੀਂ ਸਾਡੇ ਕੋਲ ਨਹੀਂ ਲੈ ਕੇ ਆਉਣਾ, ਉਹਨੂੰ ਤੁਸੀਂ ਵੈਸੇ ਵੀ ਦਵਾਈ ਨਹੀਂ ਦੇਣੀ ਜੇ ਸਿੰਪਲ ਖਾਂਸੀ ਜ਼ੁਕਾਮ ਹੁੰਦਾ ਹੈ। ਲੇਕਿਨ ਜੇ ਖਾਂਸੀ ਜ਼ੁਕਾਮ ਦੇ ਨਾਲ ਉਹਨੂੰ ਬੁਖਾਰ ਵੀ ਨਾਲ ਹੈ, ਫਿਰ ਜ਼ਰੂਰ ਸਾਡੇ ਕੋਲ ਲੈ ਕੇ ਆਓ। ਅਦਰਵਾਈਜ਼ ਤੁਸੀਂ ਚਾਰ ਪੰਜ ਦਿਨ ਵੇਟ ਕਰੋ, ਜੇ ਫਿਰ ਵੀ ਖਾਂਸੀ ਵੱਧਦੀ ਹੈ ਜਾਂ ਛਾਤੀ 'ਚ ਆਵਾਜ਼ਾਂ ਆਉਂਦੀਆਂ, ਫਿਰ ਤੁਸੀਂ ਡਾਕਟਰ ਨੂੰ ਦਿਖਾਓ। ਅਦਰਵਾਈਜ਼ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਉਹ ਦਵਾਈ ਕਈ ਵਾਰੀ ਬਿਨਾਂ ਦਵਾਈ ਤੋਂ ਵੀ ਮਰੀਜ਼ ਠੀਕ ਹੋ ਜਾਂਦਾ ਹੈ ਨਾ ਸਰ।
ਬਿਲਕੁਲ। ਮੋਸਟਲੀ ਵਾਇਰਲ ਹੁੰਦਾ ਜੀ ਵਾਇਰਲ,
ਹਾਂ, ਵਾਇਰਲ ਹੁੰਦਾ, ਠੀਕ ਹੈ ਨਾ। ਇਸ ਕਰਕੇ ਇਹ ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਵੀ ਤੁਸੀਂ ਬੱਚਿਆਂ ਨੂੰ ਇਸ ਚੀਜ਼ ਨੂੰ ਪੂਰਾ ਨਿਗਰਾਨੀ ਨਾਲ ਧਿਆਨ ਰੱਖੋ ਵੀ ਛੇ ਮਹੀਨੇ ਤੋਂ ਪਹਿਲੇ ਬੱਚੇ ਨੂੰ ਥੋੜੀ ਵੀ ਪ੍ਰੋਬਲਮ ਦੀ ਨਾਲ ਦੀ ਨਾਲ ਆਓ, ਜਿਹਦੇ ਨਾਲ ਬੱਚੇ ਦੀ ਜਾਨ ਨੂੰ ਕੋਈ ਖਤਰਾ ਨਾ ਹੋਵੇ, ਹੈ ਨਾ। ਤੇ ਹਾਂ, ਜਿੰਨੀ ਛੇਤੀ ਹੋ ਸਕੇ।
ਜਿੰਨੀ ਛੇਤੀ ਸਰ ਡਾਇਗਨੋਸ।
ਫਿਰ ਤੁਹਾਨੂੰ ਕੋਈ ਗੱਲ ਨਹੀਂ, ਜੇ ਬੁਖਾਰ ਨਹੀਂ ਹੈ, ਸਿੰਪਲ ਖਾਂਸੀ ਜ਼ੁਕਾਮ ਹੈ, ਤੁਸੀਂ ਕੋਈ ਦਵਾਈ ਨਹੀਂ ਦੇਣੀ, ਨੜਿਨਵੇਂ ਪਰਸੈਂਟ ਆਪਣੇ ਆਪ ਹੀ ਬੱਚੇ ਠੀਕ ਹੋ ਜਾਂਦੇ। ਔਰ ਜਦ ਤੁਸੀਂ ਕਈ ਵਾਰੀ ਜ਼ੁਕਾਮ ਦੀਆਂ ਦਵਾਈਆਂ, ਖਾਂਸੀ ਦੀਆਂ ਦਵਾਈਆਂ, ਐਂਟੀਬਾਇਓਟਿਕ ਜ਼ਿਆਦਾ ਦਓਗੇ, ਬੱਚੇ ਦੇ ਬ੍ਰੇਨ ਤੇ ਵੀ ਅਸਰ ਪੈਂਦਾ, ਬੱਚੇ ਦਾ ਮਤਲਬ ਕਿ ਪੜ੍ਹਾਈ ਦਾ ਧਿਆਨ ਵੀ ਘਟਦਾ, ਔਰ ਹੌਲੀ ਹੌਲੀ ਬੱਚੇ ਨੂੰ ਉਹ ਦਵਾਈਆਂ ਤੇ ਅਸਰ ਵੀ ਖਤਮ ਹੋ ਜਾਂਦਾ। ਫਿਰ ਡਾਕਟਰ ਜਾ ਕੇ ਵੀ ਉਹ ਸਿੱਧਾ ਟੀਕਿਆਂ ਤੇ ਆ ਜਾਂਦੇ ਹੈ ਨਾ ਸਰ, ਹੌਲੀ ਹੌਲੀ ਬੱਚੇ ਫਿਰ ਮਤਲਬ ਬਿਮਾਰ ਰਹਿਣਾ ਸ਼ੁਰੂ ਹੋ ਜਾਂਦੇ।
ਬਿਲਕੁਲ ਸਰ। ਮੈਂ।
ਸੋ ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਕੁਛ ਨਾ ਕੁਛ ਹਰ ਹਫਤੇ ਦੱਸਦੇ ਰਵਾਂਗੇ। ਨਮਸਕਾਰ।